ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰੋ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਜਦ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਰੀਕ ਅੱਜ ਹੈਗੀ ਹੈਗੀ 14 ਤਰੀਕ 9 12ਵਾਂ ਮਹੀਨਾ 2024, ਦਿਨ ਹੈਗਾ ਸ਼ਨੀਵਾਰ ਦਾ। ਤਸੱਲੀ ਪਰਖ ਤੁਸੀਂ ਆਏ ਕਰਨੀ ਆ। ਨੰਬਰ ਸਕਰੀਨ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਵਾ, ਰੇਟ ਵੀਡੀਓ ਦੇ ਵਿੱਚ ਹੋਊਗਾ। ਤਸੱਲੀ ਪਰਖ ਤੁਸੀਂ ਆਏ ਕਰਨੀ ਆ। ਸੋਇਆ ਸੋਇਆ ਪਾਓ, ਦੋ ਟਾਈਮ ਚੋ ਕੇ ਲਵੋ, ਜੇ ਗੱਭਣਾ ਤਾਂ ਆਪਦਾ ਚੰਗੇ ਚਿਪਾ ਕਰਕੇ ਪਾਸ ਕਰਕੇ ਲਵੋ। ਆਓ ਕਰਦੇ ਹਾਂ ਕਾਕੇ ਬਰਾੜ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣਾਂ ਭਰਾਵਾਂ ਨੂੰ।
ਨਾਮ ਦੱਸ ਦੇ ਜੀ।
ਨਾਮ ਜੀ ਕਾਕਾ, ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਆ ਵੈੜ ਵਿਕਾਊ ਕੀਤੀ ਆ, ਕਿਹੜਾ ਸੂਆ ਸੂਈ ਵੀ ਆ ਇਹ?
ਇਹ ਜੀ ਦੂਜਾ ਤੀਜੇ ਸੂਏ ਸੂਈ ਹੈ।
ਠੀਕ ਆ।
ਹਾਂ।
ਦੁੱਧ ਕਿੰਨਾ ਕੰਡੇ ਵਾਲਾ?
ਦੁੱਧ ਕੰਡੇ ਵਾਲਾ ਜਾਣੀ ਮੰਨ ਕੇ ਚੱਲ ਤੂੰ 9 ਲੀਟਰ।
ਠੀਕ ਆ ਜੀ।
ਗਾਰੰਟੀ ਸਟਾਮ ਤੇ।
ਠੀਕ ਆ, ਦੋ ਟਾਈਮ ਚੋ ਕੇ ਲੈ ਲਵੇ।
ਹੈ 10 ਕਿਲੋ, 10 ਹੀ ਆ ਪੂਰਾ।
ਠੀਕ ਆ ਜੀ।
9 ਕਿਲੋ ਦੇਊਂਗਾ।
ਠੀਕ ਹੈ, ਦੋ ਟਾਈਮ ਚੋ ਕੇ ਲੈ ਜੀ ਅਗਲਾ।
ਦੋ ਡੰਗ ਚੋ ਕੇ।
ਠੀਕ ਹੈ, ਤੋਰ ਲਈ ਮਾੜੀ ਜੀ। ਲਓ ਜੀ ਦੋਸਤੋ, ਕੱਦ ਕਾਠ ਫੁੱਲ ਵੱਡਾ ਹੀ ਆ ਗਈ, ਜਾਤ ਕੁਆਲਿਟੀ ਵੀ ਚੰਗੀ ਆ ਗਈ।
ਕਾਲੀ ਜਰਸੀ ਆ।
ਕਾਲੀ ਜਰਸੀ ਹੈਗੀ, ਬੋਦੀ ਵਾਲੀ ਵੈੜ, ਨਿੱਕਾ ਕੰਨ ਹੈਗਾ, ਵਜਨ ਵਜਨ ਬਹੁਤ ਆ, ਵੱਡੀ ਵੱਡੀ ਬਹੁਤ ਆ, ਰੇਲ ਗੱਡੀ ਦੇ ਡੱਬੇ ਜਿੱਡੀ ਵੈੜ ਆ ਗਈ, ਤੁਸੀਂ ਦੇਖ ਸਕਦੇ ਹੋ ਜੀ। ਕ੍ਰੋਸ ਬਰੀਡ ਦਾ ਵੀ ਚਿੱਟਾ ਮੱਝਾਂ ਵਰਗਾ, ਇੱਕ ਸਾਲ ਦੀ ਮੱਝ ਹੀ ਲੈ ਲੈਣੀ ਤੁਸੀਂ। ਥਣ ਹਵਾਨਾ ਬਹੁਤ ਚੰਗਾ, ਹੱਥੀਂ ਚਵਾਈ ਵਾਲਾ ਤੇ ਮੁੱਠੀ ਵਾਲਾ ਸੋਹਣਾ ਥਣ ਹੈਗਾ, ਨਾ ਕੋਈ ਬਾਹਲਾ ਵੱਡਾ ਤੇ ਨਾ ਕੋਈ ਛੋਟਾ ਵਾ। ਥਣ ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆਗੇ। ਥੋੜਾ ਥਣਾਂ ਦਾ ਸਾਈਜ਼ ਆ, ਥੋੜਾ ਉਪਰਾ ਕਰਦਾ ਮੇਰਾ ਪਸ਼ੂ। ਫੇਸ ਕੁਆਲਿਟੀ ਬਹੁਤ ਚੰਗੀ ਆ, ਵਜਨ ਵਜਨ ਬਹੁਤ ਹੈਗਾ, ਕਾਲੀ ਜਰਸੀ ਆ ਬਾਈ ਇਹਦਾ। ਦੁੱਧ ਜਿਹੜਾ ਕੰਡੇ ਵਾਲਾ ਤੁਸੀਂ 9 ਕਿਲੋ ਬਾਈ ਦੇ ਕੋਲ ਦੋ ਟਾਈਮ ਭਲਾ ਚਾਰ ਟਾਈਮ ਤੇ ਚੋ ਕੇ ਲਿਜਾ ਸਕਦੇ ਹੋ ਜੀ। ਦੁੱਧ 10 ਕਿਲੋ ਉੱਪਰ ਤੁਸੀਂ 9 ਕਿਲੋ ਬਾਈ ਦੇ ਘਰੋਂ ਚੋ ਕੇ ਲਵੋ। ਵਜਨ ਵਜਨ ਬਹੁਤ ਆ, ਵੱਡੀ ਵੱਡੀ ਬਹੁਤ ਆ। ਜੇ ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ ਦੁੱਧ ਵੱਧ ਵੀ ਜਾਊਗੀ ਤੇ ਜੇ ਤੂੜੀ ਤੇ ਬੰਨ੍ਹ ਦਿਓਗੇ ਤਾਂ ਦੁੱਧ ਘੱਟ ਵੀ ਜਾਊਗੀ। ਮੁੱਲ ਬਾਈ ਇਹਦਾ ਜਾਇਜ਼ ਆ।
10 ਲੀਟਰ ਦੁੱਧ ਤਾਂ ਪੂਰਾ ਜੀ।
ਠੀਕ ਆ।
ਪਰ ਆਪਾਂ ਘੱਟ ਹੀ ਕਵਾਂਗੇ, ਅਗਲੇ ਦੇ ਘਰੇ ਵਾਧੂ। ਠੰਡੀ ਸੀਰੇ ਦੀ ਗੱਲ।
ਠੀਕ ਆ। ਠੀਕ ਆ ਜੀ।
ਹਾਂ, ਠੰਡੀ ਹੈ ਜਮਾਂ।
ਮੁੱਲ ਬਾਈ ਇਹਦਾ?
ਮੁੱਲ ਤਾਂ ਬਈ 24,000 ਦੀ ਹਾਂ ਹੈ।
ਵਿੱਚ ਮਾਣ ਤਾਨ ਕੋਈ?
ਹੋ ਜਾਊਗਾ। ਕਾਲੀ ਜਰਸੀ ਆ ਇਹ।
ਠੀਕ ਆ ਜੀ।
ਛੋਟਾ ਕੰਨ ਆ, ਮੋਟੀ ਅੱਖ ਆ, ਟੋਪੀ ਵਾਲੀ।
ਠੀਕ ਆ। ਲਓ ਜੀ ਦੋਸਤੋ, 24,000 ਚੋਂ ਮਾਣ ਤਾਨ ਜਮਾ ਜਾਇਜ਼ ਮੁੱਲ ਆ, 24,000 ਰੁਪਈਆ। ਇਦੂੰ ਸਸਤੇ ਏਡੀ ਵੱਡੀ ਵੈੜ ਤੁਹਾਨੂੰ ਕਿਤੋਂ ਨਹੀਂ ਮਿਲਣੀ ਕਿ ਤੁਹਾਨੂੰ ਕਾਕੇ ਬਰਾੜ ਦੇਈ ਜਾਂਦਾ ਵਾ। ਜਿਹਦੇ ਪਸੰਦ ਦੀ ਬਾਈ ਨਾਲ ਕਨੈਕਟ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।